ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਗ ਜੀਵਨ ਦੁਹਾਗਣੀ, ਮੁਠੀ ਦੂਜੈ ਪਾਏ। ਕੱਲਰ ਕੇਰੀ ਕੰਧ ਜਿਉ, ਅਹਨਿਸ ਕਿਰ ਢਹਿ ਪਾਏ।
ਹਾਂਜੀ, ਕੱਲਰ ਕੇਰੀ ਕੰਧ ਜਿਉ, ਅਹਨਿਸ ਕਿਰ ਢਹਿ ਪਾਏ।
ਬਿਨ ਸਬਦੈ ਸੁਖ ਨਾ ਥੀਐ, ਬਿਨ ਪਿਰ ਦੂਖ ਨਾ ਜਾਏ।
ਪਿਰ ਬਿਨ ਦੂਖ ਨਾ ਜਾਏ।
ਬਿਨ ਸਬਦੈ ਸੁਖ ਨਾ ਥੀਐ, ਪਿਰ ਬਿਨ ਦੂਖ ਨਾ ਜਾਏ। ਮੁੰਦੇ ਪਿਰ ਬਿਨ ਕਿਆ ਸੀਗਾਰ। ਦਰ ਘਰ ਢੋਈ ਨਾ ਲਹੈ, ਦਰਗਹ ਝੂਠ ਖੁਆਰ। ਰਹਾਉ। ਆਪ ਸੁਜਾਨ ਨ ਭੁੱਲਈ।
ਹਾਂਜੀ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਆਪ ਸੁਜਾਨ, ਇੱਥੇ ਠਮਕ, ਨਾ ਭੁੱਲਈ।
ਸੱਚਾ ਵੱਡ ਕਿਰਸਾਨ, ਪਹਿਲਾ ਧਰਤੀ ਸਾਧ ਕੈ। ਸਚ ਨਾਮ ਦੇ ਦਾਨ। ਨੌ ਨਿਧ ਉਪਜੈ ਨਾਮ ਏਕ, ਕਰਮ ਪਵੈ ਨੀਸਾਨ। ਗੁਰ ਕੋ ਜਾਣ ਨ ਜਾਣਈ।
ਹਾਂਜੀ, ਇਹ ਵੀ ਠਮਕ ਇਸੇ ਤਰ੍ਹਾਂ ਹੀ ਹੈ। ਗੁਰ ਕਉ ਜਾਣ ਨਾ ਜਾਣਈ।
ਕਿਆ ਤਿਸ ਚੱਜ ਆਚਾਰ। ਅੰਧੁਲੈ ਨਾਮ ਵਿਸਾਰਿਆ, ਮਨ ਮੁਖ ਅੰਧ ਗੁਬਾਰ।
ਇਹ ਵੀ ਅੰਧਲੇ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਅੰਧਲੇ ਨਾਮ ਨਹੀਂ ਕਹਿਣਾ। ਅੰਧੁਲੈ ਨਾਮ ਵਿਸਾਰਿਆ, ਮਨਮੁਖ ਅੰਧ ਗੁਬਾਰ।
ਆਵਣ ਜਾਣ ਨਾ ਚੁੱਕਈ, ਮਰ ਜਨਮੈ ਹੋਏ ਖੁਆਰ। ਚੰਦਨ ਮੂਲ ਅਣਾਇਆ, ਕੁੰਗੂ ਮਾਂਗ ਸੰਧੂਰ। ਚੋਆ ਚੰਦਨ ਬਹੁ ਘਣਾ, ਪਾਨਾ ਨਾਲ ਕਪੂਰ। ਜੇ ਧਨ ਕੰਤ ਨਾ ਭਾਵਈ, ਤਾ ਸਭ ਅਡੰਬਰ ਕੂੜ। ਸਭ ਰਸ ਭੋਗਣ ਬਾਦ ਹਰ ਸਭ ਰਸ ਭੋਗਣ ਬਾਦ ਹੈ, ਸਭ ਸੀਗਾਰ ਵਿਕਾਰ।
ਹੈ।
ਜਬ ਲਗ ਸ਼ਬਦ ਨਾ ਭੇਦੀਐ, ਕਿਉ ਸੋਹੈ ਗੁਰਦੁਆਰ। ਨਾਨਕ ਧੰਨ ਸੁਹਾਗਣੀ, ਜਿਨ ਸਹਿ ਨਾਲ ਪਿਆਰ।
ਹਾਂਜੀ, ਜਿਨ ਸਹਿ ਨਹੀਂ ਬੋਲਣਾ, ਜਿਨ ਇੱਥੇ ਯਮਕ ਲਾ ਦੇਣੀ ਹੈ, ਸਹਿ ਨਾਲ ਪਿਆਰ।
ਸ੍ਰੀ ਰਾਗ ਮਹੱਲਾ ਪਹਿਲਾ। ਸੁੰਨੀ ਦੇਹ ਡਰਾਵਣੀ।
ਹਾਂ, ਸੁੰਨੀ ਦੇਹ ਡਰਾਵਣੀ।
ਜਾ ਜੀਉ ਵਿੱਚੋ ਜਾਏ, ਪਾਹੇ ਬਲੰਦੀ ਵਿਜਵੀ।
ਹਾਂ, ਵਿੱਜ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ, ਭਾਹਿ ਬਲੰਦੀ ਵਿੱਜ ਵੀ।
ਤੂ ਨਾ ਨਿਕਸਿਓ ਕਾਏ।
ਇਹ ਧੂਓ ਊੜਾ ਖੁੱਲੇ ਮੂੰਹ ਵਾਲਾ ਨਹੀਂ ਬੋਲਣਾ, ਤੱਦੇ ਦਲੈਂਕੜ ਵਧਾ ਕੇ ਊੜਾ ਬੰਦ ਮੂੰਹ ਵਾਲਾ। ਧੂਓ, ਧੂਓ, ਇੱਥੇ ਯਮਕ ਲਾ ਦੇਣੀ ਹੈ। ਨਾ ਨਿਕਸਿਓ ਕਾਇ।
ਧੂ ਨਾ ਨਿਕਸਿਓ ਕਾਏ। ਪੰਚੇ ਰੁੰਨੇ ਦੁਖ ਭਰੇ, ਬਿਨਸੇ ਦੂਜੈ ਭਾਇ। ਮੂੜੇ RAM ਜਪਹੁ ਗੁਣ ਸਾਰ, ਹਉਮੈ ਮਮਤਾ ਮੋਹਣੀ, ਸਭ ਮੁਠੀ ਅਹੰਕਾਰ। ਰਹਾਉ। ਜਿਨੀ ਨਾਮ ਵਿਸਾਰਿਆ, ਦੂਜੀ ਕਾਰੈ ਲੱਗ। ਦੁਬਿਧਾ ਲਾਗੇ ਪਚ ਮੋਏ, ਅੰਤਰ ਤ੍ਰਿਸ਼ਨਾ ਅੱਗ। ਗੁਰ ਰਾਖੇ ਸੇ ਉਬਰੇ, ਗੁਰ ਰਾਖੇ ਸੇ ਉਬਰੇ।
ਹਾਂਜੀ, ਗੁਰ ਰਾਖੇ ਸੇ ਉਬਰੇ।
ਹੋਰ ਮੁੱਠੀ ਧੰਦੈ ਠੱਗ। ਮੁਈ ਪ੍ਰੀਤ ਪਿਆਰ ਗਿਆ, ਮੁਆ ਵੈਰ ਵਿਰੋਧ।
ਇਹ ਧਿਆਨ ਨਾਲ ਪਦ ਉਚਾਰਨ ਕਰਨੇ ਆ। ਮੂਈ ਮੂਆ ਦਲੈਂਕੜ ਨਾਲ ਨਹੀਂ ਬੋਲਨੇ, ਔਂਕੜ ਹੈ। ਮੂਈ ਮੁਆ ਇਸ ਤਰ੍ਹਾਂ ਛੇਤੀ ਬੋਲਨੇ ਆ। ਮੂਈ ਪ੍ਰੀਤ ਪਿਆਰ ਗਿਆ, ਮੁਆ ਵੈਰ ਵਿਰੋਧ।
ਧੰਦਾ ਥੱਕਾ ਹਉ ਮੁਈ, ਮਮਤਾ ਮਾਇਆ ਕ੍ਰੋਧ। ਕਰਮ ਮਿਲੈ ਸੱਚ ਪਾਈਐ, ਗੁਰਮੁਖ ਸਦਾ ਨਿਰੋਧ। ਸੱਚੀ ਕਾਰੈ ਸੱਚ ਮਿਲੈ, ਗੁਰਮਤਿ ਪੱਲੇ ਪਾਏ। ਸੋ ਨਰ ਜੰਮੈ ਨਾ ਮਰੈ, ਨਾ ਆਵੈ ਨਾ ਜਾਏ। ਨਾਨਕ ਦਰ ਪ੍ਰਧਾਨ ਸੋ, ਦਰਗਹਿ ਪੈਦਾ ਜਾਏ।
ਦਰਗਹਿ ਪੈਦਾ ਜਾਏ।
ਸ੍ਰੀ ਰਾਗ ਮਹੱਲ ਪਹਿਲਾ। ਤਨ
ਇੱਥੇ ਵੀ ਮਹੱਲ ਹੈ, ਸ੍ਰੀ ਰਾਗ ਮਹੱਲ ਪਹਿਲਾ।
ਤਨ ਜਲ ਬਲ ਮਾਟੀ ਭਇਆ।
ਹਾਂਜੀ, ਤਨ ਜਲ ਬਲ, ਇੱਥੇ ਠਮਕ, ਮਾਟੀ ਭਇਆ।
ਮਨ ਮਾਇਆ ਮੋਹ ਮਨੂਰ, ਔਗਣ ਫਿਰ ਲਾਗੂ ਭਏ। ਕੂਰ ਵਜਾਵੈ ਤੂਰ, ਬਿਨ ਸਬਦੈ ਭਰਮਾਈਐ, ਦੁਬਿਧਾ ਡੋਬੇ ਪੂਰ। ਮਨ ਰੇ ਸ਼ਬਦ ਤਰਹੁ ਚਿਤ ਲਾਏ, ਜਿਨ ਗੁਰਮੁਖ ਨਾਮ ਨਾ ਬੁਝਿਆ।
ਜਿਨ ਗੁਰਮੁਖ ਨਾਮ ਨਾ ਬੂਝਿਆ।
ਮਰ ਜਨਮੈ ਆਵੈ ਜਾਏ। ਰਹਾਉ। ਤਨ ਸੂਚਾ ਸੋ ਆਖੀਐ।
ਤਨ ਸੂਚਾ ਸੋ ਆਖੀਐ।
ਜਿਸ ਮਹਿ ਸਾਚਾ ਨਾਉ। ਭੈ ਸਚ ਰਾਤੀ ਦੇਹੁਰੀ, ਜਿਹਵਾ ਸੱਚ ਸੁਆਉ। ਸੱਚੀ ਨਦਰ ਨਿਹਾਲੀਐ, ਬਹੁੜ ਨਾ ਪਾਵੈ ਤਾਉ। ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਸਾਚੇ ਤੇ, ਇੱਥੇ ਠਮਕ ਲਾ ਦੇਣੀ ਹੈ। ਪਵਨਾ ਭਇਆ, ਇੱਥੇ ਵਿਸਰਾਮ ਹੈ। ਪਵਨਾ ਤੇ, ਇੱਥੇ ਠਮਕ, ਜਲ ਹੋਏ।
ਜਲ ਤੇ ਤ੍ਰਿਭਾਵਨ ਸਾਜਿਆ।
ਇਹ ਵੀ ਜਲ ਤੇ, ਜਲ ਤੇ ਇਕੱਠਾ ਨਹੀਂ ਕਹਿ ਦੇਣਾ, ਜਲ ਤੇ ਤ੍ਰਿਭਵਨ ਸਾਜਿਆ।
ਘਟ ਘਟ ਜੋਤ ਸਮੋਏ, ਨਿਰਮਲ ਮੈਲਾ ਨਾ ਥੀਐ।
ਇਹ ਵੀ ਯਾਦ ਰੱਖਣ ਵਾਲੀ ਯਮਕ ਹੈ। ਨਿਰਮਲ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਿਰਮਲ ਮੈਲਾ ਨਹੀਂ ਕਹਿਣਾ, ਨਿਰਮਲ ਮੈਲਾ ਨਾ ਥੀਐ।
ਸ਼ਬਦ ਰਤੇ ਪਤ ਹੋਏ, ਇਹੋ ਮਨ ਸਾਚ ਸੰਤੋਖਿਆ। ਨਦਰ ਕਰੇ ਤਿਸ ਪਾ ਮਾਹੇ।
ਨਦਰ ਕਰੇ ਤਿਸ ਮਾਹਿ।
ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ। ਨਾਨਕ ਔਗਣ ਵਿਸਰੈ।
ਹਾਂਜੀ, ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਔਗਣ ਵਿਸਰੇ।
ਗੁਰ ਰਾਖੇ ਪਤ ਤਾਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।